ਨਫ਼ਰਤ ਦੇ ਬੀਜ ਦੇਖ ਲਓ, ਗੰਦੇ ਲੀਡਰਾਂ ਨੇ ਕਿੱਥੇ ਕਿੱਥੇ ਤੱਕ ਭੇਜ ਦਿੱਤੇ। ਜਦਕਿ ਇਹ ਚੱਲਦਾ ਤਾਂ ਪਹਿਲਾਂ ਤੋਂ ਹੀ ਆ ਰਿਹਾ ਹੈ, ਪਰ ਹੁਣ ਜਿਹੜਾ ਹੈਗਾ ਏ, ਇਹ ਬਹੁਤ ਜ਼ਿਆਦਾ ਜਿਹੜਾ ਹੈਗਾ ਇਸ ਵਕਤ ਵਧਿਆ ਹੋਇਆ ਹੈ, ਕਿਉਂਕਿ ਯੂਪੀ ਦੇ ਵਿੱਚ ਜਿਹੜਾ ਹੈਗਾ ਏ ਪਿਛਲੇ ਕੁਝ ਦਿਨਾਂ ਤੋਂ ਦੇਖਿਆ ਹੈ ਕਿ ਉੱਥੇ ਦੁਕਾਨਦਾਰਾਂ ਨੂੰ ਇਹ ਕਹਿ ਦਿੱਤਾ ਗਿਆ ਕਿ ਆਪਣੀ ਦੁਕਾਨ ਦੇ ਬਾਹਰ ਜਿਹੜਾ ਹੈਗਾ ਏ ਜਾਂ ਕੋਈ ਰੇਹੜੀ ਵਾਲਾ ਜਿਹੜਾ ਰੇਹੜੀ ਲਗਾ ਰਿਹਾ ਹੈ ਫਲਾਂ ਦੀ ਜਾਂ ਕਾਸੇ ਦੀ ਵੀ, ਕਿ ਆਪਣਾ ਜਿਹੜਾ ਸਹੀ ਨਾਮ ਹੈ ਉਹਨੂੰ ਆਪਣੇ ਨਾਮ ਉਸ ਰੇਹੜੀ ਦੇ ਉੱਪਰ ਜਾਂ ਉਸ ਦੁਕਾਨ ਦੇ ਉੱਪਰ ਲਿਖੋ, ਤਾਂ ਕਿ ਲੋਕਾਂ ਨੂੰ ਪਤਾ ਚੱਲ ਸਕੇ ਕਿ ਇਹ ਕਿਸ ਦੀ ਦੁਕਾਨ ਹੈ। ਇਹ ਸਿਰਫ ਔਰ ਸਿਰਫ ਇੱਕ ਨਫ਼ਰਤ ਦਾ ਬੀਜ ਬੀਜਣ ਲਈ ਕੀਤਾ ਜਾ ਰਿਹਾ, ਔਰ ਕੋਈ ਗੱਲ ਨਹੀਂ। ਅਗਰ ਉਹ ਜਿਹੜੇ ਨਫ਼ਰਤ ਦਾ ਬੀਜ ਬੀਜਣ ਵਾਲੇ ਨੇ ਜਾਂ ਜਿਨ੍ਹਾਂ ਨੇ ਇਸ ਗੱਲ ਨੂੰ ਬੜ੍ਹਾਵਾ ਦਿੱਤਾ ਹੈ, ਉਹਨਾਂ ਲੋਕਾਂ ਨੂੰ ਸਵਾਲ ਹੈ ਕਿ ਤੁਸੀਂ ਜਿਹੜੀਆਂ ਸਬਜ਼ੀਆਂ ਹੈਗੀਆਂ ਨੇ, ਇਹਨਾਂ ਦਾ ਰੰਗ ਜਾਂ ਫਲਾਂ ਦਾ ਰੰਗ ਜਿਨ੍ਹਾਂ ਦਾ ਹਰਾ ਹੈ, ਕਿ ਉਹ ਨਹੀਂ ਖਾਓਗੇ? ਕਿਉਂਕਿ ਹਰਾ ਰੰਗ ਮੁਸਲਮਾਨਾਂ ਦਾ ਕਿਹਾ ਜਾਂਦਾ ਹੈ ਕਿ ਹਰਾ ਰੰਗ ਮੁਸਲਮਾਨਾਂ ਦਾ ਹੈ। ਕਿਆ ਫਿਰ ਤੁਸੀਂ ਹਰੀਆਂ ਸਬਜ਼ੀਆਂ ਖਾਣੀਆਂ ਬੰਦ ਕਰ ਦੋਗੇ? ਫਿਰ ਜਿਨ੍ਹਾਂ ਘਰਾਂ ਦੇ ਵਿੱਚ ਮੀਟ ਬਣਦਾ ਹੈ, ਕਿ ਉਹਨਾਂ ਨੂੰ ਬੰਦ ਕਰ ਦੋਗੇ? ਫਿਰ ਜਿਹੜਾ ਦੁਨੀਆ ਦੇ ਵਿੱਚ ਸਭ ਤੋਂ ਵੱਧ ਜਿਹੜਾ ਮੀਟ ਬੀਫ ਸਪਲਾਈ ਹੁੰਦਾ ਹੈ, ਉਹ ਭਾਰਤ ਦੇ ਵਿੱਚ ਹੁੰਦਾ ਹੈ। ਔਰ ਉਹ ਕਰਨ ਵਾਲੇ ਕੌਣ ਨੇ? ਕਿ ਉਹਨਾਂ ਨੂੰ ਕਿਹਾ ਜਾਊਗਾ ਕਿ ਆਪਣੇ ਨਾਮ ਦੇ ਉੱਪਰ ਜਿਹੜਾ ਹੈਗਾ, ਆਪਣੀ ਆਪਣੇ ਨਾਮ ਦੇ ਉੱਪਰ ਆਪਣੀਆਂ ਕੰਪਨੀਆਂ ਬਣਾਓ, ਆਪਣੀ ਕੰਪਨੀ ਦੇ ਬਾਹਰ ਆਪਣਾ ਸਿੱਧਾ ਨਾਮ ਲਿਖੋ, ਕਿ ਜਿਹੜਾ ਉਹ ਅੱਜ ਬੀਫ ਜਿਹੜਾ ਦੂਸਰੀ ਕੰਟਰੀਆਂ ਦੇ ਵਿੱਚ ਸਪਲਾਈ ਕਰ ਰਹੇ ਨੇ, ਕਿ ਉਹ ਮੁਸਲਮਾਨਾਂ ਦੇ ਨਾਮ ਦੇ ਉੱਪਰ ਕਰ ਰਹੇ ਨੇ, ਕਿ ਉਹਨਾਂ ਨੂੰ ਕਿਹਾ ਜਾਊਗਾ ਕਿ ਨਹੀਂ? ਕਿ ਇਹ ਸਿਰਫ ਔਰ ਸਿਰਫ ਇਸ ਲਈ ਕੀਤਾ ਜਾਂਦਾ ਹੈ ਕਿ ਨਫ਼ਰਤ ਦਾ ਬੀਜ ਬੀਜਿਆ ਜਾਵੇ ਔਰ ਮੁਸਲਮਾਨਾਂ ਦਾ ਬਾਈਕਾਟ ਕੀਤਾ ਜਾਵੇ।